ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲ ਕਰਾਂਗੇ ਇੱਕ ਐਸੇ ਕਾਂਡ ਦੀ ਜਿਸ ਕਾਂਡ ਨੇ ਪੰਜਾਬ ਦੇ ਵਿੱਚ ਹੀ ਨਹੀਂ, ਆਪਣੇ ਦੇਸ਼ ਦੇ ਵਿੱਚ ਹੀ ਨਹੀਂ, ਦੁਨੀਆ ਦੇ ਵਿੱਚ ਤਰਥੱਲੀ ਮਚਾ ਦਿੱਤੀ ਸੀ। ਅੱਜ ਆਪਾਂ ਗੱਲ ਕਰਾਂਗੇ ਉਹ ਕਿਹੜਾ ਕਾਂਡ ਸੀਗਾ ਜਿਸ ਕਾਂਡ ਦੇ ਨਾਲ ਦੁਨੀਆ ਦੇ ਵਿੱਚ ਪੰਜਾਬ ਦੀ ਥੂ ਥੂ ਹੋ ਗਈ ਸੀ। ਅੱਜ ਗੱਲ ਕਰਾਂਗੇ ਉਹ ਕਿਹੜਾ ਮੁੱਖ ਮੰਤਰੀ ਸੀਗਾ ਜਿਸ ਦੀ ਔਲਾਦ ਨੇ ਉਹਦੇ ਨਾਲੋਂ ਕਿਤੇ ਮਾੜੇ ਕੰਮ ਕਰਕੇ ਉਹਨਾਂ ਦਾ ਜਿਹੜਾ ਮਿਟਿਆ ਹੋਇਆ ਨਾਮ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਣਾ ਸੀ, ਉਹਨੂੰ ਸਿਆਹ ਸਿਆਹ ਕਾਲੇ ਕਾਂਡ ਦੇ ਵਿੱਚ, ਕਾਲੇ ਰੰਗਾਂ ਦੇ ਵਿੱਚ ਬਦਲ ਦਿੱਤਾ ਸੀਗਾ। ਤੇ ਅੱਜ ਦੋਸਤੋ ਗੱਲ ਕਰਾਂਗੇ ਉਹ ਕਿਹੜੀ ਗਿਰੀ ਹੋਈ ਜਾਂ ਗਿਰਿਆ ਹੋਇਆ ਕੰਮ ਸੀਗਾ ਜਿਸ ਦੇ ਨਾਲ ਇੰਨੀ ਪੰਜਾਬ ਦੀ ਥੂ ਥੂ ਹੋਈ ਸੀ। ਗੱਲਬਾਤ ਕਰਾਂਗੇ ਦੋਸਤੋ, ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ, ਬਹੁਤ ਹੀ ਇੰਟਰਸਟਿੰਗ। ਤੇ ਜਿਹੜੇ ਸਿਆਸੀ ਲੋਕ ਨੇਗੇ ਪਾਵਰ ਦੇ ਨਸ਼ੇ ਦੇ ਵਿੱਚ ਆ ਕੇ ਕਿਵੇਂ ਅੰਨ੍ਹੇ ਹੋ ਜਾਂਦੇ ਨੇ ਤੇ ਕਿਵੇਂ ਮਤਲਬ ਉਹ ਜਿਹੜਾ ਲੋਕਾਂ ਦਾ ਘਾਣ ਕਰਦੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਰਾਤ ਦੇ ਗਿਆਰਾਂ ਵਜੇ ਦਾ ਟਾਈਮ, ਹੋਟਲ ਅਰੋਮਾ ਹੋਟਲ ਸੀਗਾ। ਅਰੋਮਾ ਹੋਟਲ ਦੇ ਵਿੱਚ ਰਾਤ ਨੂੰ ਗਿਆਰਾਂ ਵਜੇ ਚਾਰ ਅੰਗਰੇਜ਼, ਇੱਕ ਅੰਗਰੇਜ਼ ਤੇ ਉਹਦੀ ਪਤਨੀ ਹੁੰਦੇ ਨੇ ਤੇ ਦੂਸਰੀ ਮੇਮ ਤੇ ਉਹਦਾ ਬੁਆਏਫ੍ਰੈਂਡ, ਉਹ ਬੈਠੇ ਖਾਣਾ ਖਾ ਰਹੇ ਹੁੰਦੇ ਨੇ ਤੇ ਰਾਤ ਨੂੰ ਗਿਆਰਾਂ ਵਜੇ ਦੇ ਕਰੀਬ ਵਿਗੜੇ ਹੋਏ ਮਸਟੰਡੇ ਉਸੇ ਟੇਬਲ ਦੇ ਨੇੜੇ ਆ ਜਾਂਦੇ ਨੇ ਤੇ ਉਹ ਟੇਬਲ ਦੇ ਉੱਪਰ ਬੈਠੇ ਹੋਏ ਇਹ ਚਾਰੇ ਨੌਜਵਾਨਾਂ ਨੂੰ ਆ ਕੇ ਤੰਗ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹ ਜਿਹੜੇ ਮਸਟੰਡੇ ਆਉਂਦੇ ਨੇ, ਦਾਰੂ ਦੇ ਨਾਲ ਟੱਲੀ ਹੋਏ ਹੁੰਦੇ ਨੇ, ਸ਼ਰਾਬੀ ਹਾਲਤ ਦੇ ਵਿੱਚ ਹੁੰਦੇ ਨੇ ਤੇ ਉਹ ਉਹਨਾਂ ਨੂੰ ਜਿਹੜੇ ਬੈਠੇ ਹੋਏ ਅੰਗਰੇਜ਼ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਬਾਈ ਸਾਲਾ ਮੁਟਿਆਰ ਸੀਗੀ ਤੇ ਜਿਹਨੂੰ ਉਹ ਕਹਿੰਦੇ ਨੇਗੇ ਕਿ ਸਾਡੇ ਨਾਲ ਸ਼ਰਾਬ ਪੀਓ, ਉਹਨਾਂ ਮਸਟੰਡਿਆਂ ਦੇ ਵਿੱਚੋਂ ਇੱਕ ਬਾਈ ਤੇਈ ਸਾਲ ਦਾ ਹੀ ਜਿਹੜਾ ਮਸਟੰਡਾ ਉਹਨਾਂ ਦਾ ਆਗੂ ਸੀਗਾ, ਉਹ ਉਹਨੂੰ ਆਫਰ ਕਰਦਾਗਾ ਕਿ ਤੂੰ ਮੇਰੇ ਨਾਲ ਬੈਠ ਕੇ ਸ਼ਰਾਬ ਪੀ। ਜਦੋਂ ਉਹ ਮੁਟਿਆਰ ਉਹਨੂੰ ਨਾ ਕਰ ਦਿੰਦੀ ਹੈ ਤਾਂ ਉਹ ਇਸ ਗੱਲ ਦੇ ਵਿੱਚ ਆਪਣੀ ਬੇਇੱਜ਼ਤੀ ਮਹਿਸੂਸ ਕਰਦਾ ਹੈ ਤੇ ਜਦੋਂ ਉਹ ਦੇਖਦੇ ਨੇਗੇ ਕਿ ਹਾਲਾਤ ਖਰਾਬ ਹੋ ਰਹੇ ਨੇ ਤਾਂ ਉਹ ਉੱਥੋਂ ਜਾਣਾ ਹੀ ਬਿਹਤਰ ਸਮਝਦੇ ਨੇ। ਉਹ ਚਾਰੋਂ ਜਾਣੇ, ਜਿਹਦੇ 'ਚ ਇੱਕ ਜੇਮਜ ਨਾਂ ਦਾ ਵਿਦਿਆਰਥੀ ਬੰਦਾ ਸੀਗਾ ਮੁੰਡਾ, ਇੱਕ ਫਲਿੱਪ ਨਾਮ ਦਾ। ਜਿਹੜਾ ਜੇਮਜ ਸੀਗਾ ਉਹਦੀ ਪਤਨੀ ਸੀ ਉਹਦੇ ਨਾਲ, ਜਿਹੜਾ ਫਲਿੱਪ ਸੀਗਾ ਫਲਿੱਪ ਦੇ ਨਾਲ ਉਹਦੀ ਗਰਲਫ੍ਰੈਂਡ ਸੀਗੀ। ਉਹ ਚਾਰੋਂ ਜਾਣੇ ਆਟੋ ਰਿਕਸ਼ਾ ਲੈਂਦੇ ਨੇ ਤੇ ਆਟੋ ਰਿਕਸ਼ਾ ਲੈ ਕੇ ਉੱਥੋਂ ਉਹ ਆਪਣੇ ਕਿਰਾਏ ਤੇ ਲਏ ਹੋਏ ਘਰ ਦੇ ਵਿੱਚ ਨੂੰ ਚੱਲ ਪੈਂਦੇ ਨੇ। ਦੋਸਤੋ, ਜਿਹੜਾ ਉਹਨਾਂ ਦਾ ਘਰ ਹੈਗਾ ਉਹ ਮੋਹਾਲੀ ਦੇ ਹੀ ਜਿਹੜਾ ਵਿੱਚ ਹੁੰਦਾ ਹੈਗਾ, ਸੱਤ ਫੇਜ਼ ਦੇ ਵਿੱਚ, ਨਾ ਸੌਰੀ ਨੌ ਫੇਜ਼ ਦੇ ਵਿੱਚ ਉਹਨਾਂ ਦਾ ਬਾਰਾਂ ਸੌ ਸੰਤਾਲੀ ਨੰਬਰ ਜਿਹੜੀ ਕੋਠੀ ਆ ਉਹਨਾਂ ਦੀ ਹੁੰਦੀ ਹੈ, ਉਹ ਉੱਥੇ ਨੂੰ ਆ ਜਾਂਦੇ ਨੇ। ਪਰ ਜਦੋਂ ਉਹ ਆਟੋ ਦੇ ਵਿੱਚ ਬੈਠ ਕੇ ਜਾਣ ਲੱਗਦੇ ਨੇ ਤਾਂ ਉਹਨਾਂ ਦਾ ਦੋ ਗੱਡੀਆਂ ਪਿੱਛਾ ਕਰਦੀਆਂ ਨੇ, ਜਿਹਦੇ ਵਿੱਚ ਉਹ ਵਿਗੜੇ ਹੋਏ ਮਸਟੰਡੇ ਤੇ ਨਾਲ ਉਹਨਾਂ ਦੇ ਗਨਮੈਨ ਹੁੰਦੇ ਨੇ, ਜਿਪਸੀ ਵੀ ਨਾਲ ਹੁੰਦੀ ਆ। ਤਾਂ ਦੋਸਤੋ, ਜਦੋਂ ਉਹ ਅੰਗਰੇਜ਼ ਆਪਣੀ ਕੋਠੀ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਬੂਹਾ ਉਹ ਖੜਕਾਉਣ ਦੀ ਆਵਾਜ਼ ਆਉਂਦੀ ਆ ਤਾਂ ਉਹਨਾਂ ਦਾ ਮੱਥਾ ਠਣਕਦਾ ਕਿ ਕੋਈ ਗੜਬੜ ਹੈ। ਤਾਂ ਜਦੋਂ ਉਹ ਗੇਟ ਖੋਲ੍ਹਦੇ ਨੇ ਤੇ ਪੁੱਛਦੇ ਨੇ ਕਿ ਕੀ ਗੱਲ ਹੈਗੀ, ਤਾਂ ਉਹਨਾਂ ਨੂੰ ਉਹ ਜਵਾਬ ਦੇਣ ਦੀ ਬਜਾਏ ਦਗੜ ਦਗੜ ਕਰਦੇ ਅੰਦਰ ਵੜ ਜਾਂਦੇ ਨੇ। ਉਹ ਬੂਹਾ ਖੜਕਾਉਣ ਤੋਂ ਪਹਿਲਾਂ ਜਦੋਂ ਉਹ ਅੰਗਰੇਜ਼ ਪੁੱਛਦਾ ਕਿ ਤੁਸੀਂ ਕੌਣ ਹੋ, ਤਾਂ ਜਿਹੜੇ ਦੋਨੇ ਪੁਲਿਸ ਵਾਲੇ ਸੀਗੇ, ਪੁਲਿਸ ਵਾਲੇ ਅੱਗੇ ਹੋ ਕੇ ਕਹਿੰਦੇ ਨੇ ਉਹਨਾਂ ਨੂੰ ਕਿ ਅਸੀਂ ਪੁਲਿਸ ਸਰਚ ਕਰ ਰਹੇ ਹਾਂ ਏਰੀਆ ਇਲਾਕੇ ਦੀ ਤੇ ਤੁਹਾਡੇ ਵੀ ਘਰ ਦੀ ਜਿਹੜੀ ਸਰਚ ਕਰਨੀ ਆ, ਉਹ ਇਸ ਕਾਰਨ ਕਰਕੇ ਗੇਟ ਖੋਲ੍ਹ ਦਿੰਦੇ ਨੇਗੇ। ਤਾਂ ਉਹ ਦਗੜ ਦਗੜ ਕਰਦੇ। ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਦੋਸਤੋ, ਇਹ ਰੋਡ ਦੇ ਉੱਪਰ ਜ਼ਮੀਨ ਹੈ ਪੂਰੀ ਪੰਜ ਕਿੱਲੇ ਸਹੀ, ਅ ਚਾਲੀ ਕਨਾਲਾਂ ਜ਼ਮੀਨ ਆ। ਉੱਥੋਂ ਤੋਂ ਸਟਾਰਟ ਹੋ ਜਾਂਦੀ ਹੈ ਆ ਜਿੱਥੋਂ ਤਾਰ ਲੱਗੀ ਦੇਖਦੇ ਹੋ, ਜਿੱਥੋਂ ਘਰ ਦੀ ਕੰਧ ਹੈ, ਤੇ ਉੱਥੋਂ ਇੱਕ ਸੌ ਵੀਹ ਫੁੱਟ ਫਰੰਟ ਉਹ ਘਰ ਤੱਕ ਚਲਿਆ ਜਾਂਦਾ ਜਿੱਥੇ ਆ ਤਾਰ ਲੱਗੀ ਹੈ, ਤੇ ਪਿੱਛੇ ਨੂੰ ਚਲੀ ਜਾਂਦੀ ਆ ਉਹ ਖੰਭੇ ਦੇ ਉੱਪਰ ਦੀ। ਤੇ ਉਦੋਂ ਬਾਅਦ ਚੁਰਾਨਵੇਂ ਫੁੱਟ ਇਹ ਘਰ ਦੇ ਦੂਜੀ ਸਾਈਡ ਤੁਹਾਨੂੰ ਦਿਖਾਉਣੇ ਆ ਜਾ ਕੇ, ਚੁਰਾਨਵੇਂ ਫੁੱਟ ਅੱਗੇ ਮਤਲਬ ਦੇ ਨਾਲ ਪਲਾਟਾਂ ਵਾਲੀ ਜ਼ਮੀਨ ਹੈਗੀ ਕਿ ਕੋਠੀਆਂ ਵਿੱਚ ਬਣੀਆਂ ਹੋਈਆਂ ਨੇਗੀਆਂ, ਰੋਡ ਲੱਗਦੀ ਆ, ਤਕਸੀਮ ਨੰਬਰ ਨੇ ਤੇ ਫੋਨ ਨੰਬਰ ਤੁਹਾਡੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੇ ਜੌੜੇ ਪੁਲਾਂ ਦੇ ਬਿਲਕੁਲ ਲਾਗੇ। ਉਸ ਕਮਰੇ ਦੇ ਵਿੱਚ ਚਲੇ ਜਾਂਦੇ ਨੇ ਜਿਸ ਕਮਰੇ ਦੇ ਵਿੱਚ ਉਹ ਬਾਈ ਸਾਲਾਂ ਮੁਟਿਆਰ ਬੈਠੀ ਹੁੰਦੀ ਆ, ਤੇ ਉਹ ਹੀ ਉਹਨਾਂ ਦਾ ਜਿਹੜਾ ਆਗੂ ਮਸਟੰਡਾ ਹੁੰਦਾ ਹੈਗਾ, ਉਹ ਉਹਨਾਂ ਨੂੰ ਜਾ ਕੇ ਉਸ ਲੜਕੀ ਨੂੰ ਫੜ ਕੇ ਧੂ ਲੈਂਦਾ ਤੇ ਦੂਸਰੇ ਜਿਹੜੇ ਉਹਨਾਂ ਦੇ ਸਾਥੀ ਹੁੰਦੇ ਨੇ ਉਹਨਾਂ ਦੇ ਵੱਟ ਮਾਰ-ਮਾਰ ਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤਾਂ ਦੋਸਤੋ, ਉੱਥੋਂ ਲੜਕੀ ਨੂੰ ਉਹ ਅਗਵਾ ਕਰਕੇ ਆਪਣੇ ਨਾਲ ਜਦੋਂ ਥੱਲੇ ਆਉਂਦੇ ਨੇ, ਉਹ ਦੇਖਦੀ ਹੈ ਲੜਕੀ ਕਿ ਲਾਲ ਬੱਤੀ ਵਾਲੀ ਜਿਹੜੀ ਗੱਡੀ ਹੈ, ਜਿਪਸੀ ਹੈ, ਉਹਦੇ ਵਿੱਚ ਉਹਨਾਂ ਨੂੰ ਬਿਠਾ ਕੇ ਉਹ ਕਿਸੇ ਸੁੰਨਸਾਨ ਜਗ੍ਹਾ ਦੇ ਉੱਪਰ ਲੈ ਜਾਂਦੇ ਨੇ, ਜਿਹੜੀ ਕਿ ਲਾਂਡਰਾਂ ਸਾਈਡ ਜਿੱਥੇ ਆਪਣਾ ਸਵਰਾਜ ਮਾਜ਼ਦਾ ਦੀ, ਆਪਣੇ ਸਵਰਾਜ ਟਰੈਕਟਰ ਵਾਲਿਆਂ ਦੀ ਏਜੰਸੀ ਫੈਕਟਰੀ ਹੈਗੀ ਆ, ਉਹ ਸਾਈਡ ਨੂੰ ਉਹ ਲੈ ਜਾਂਦੇ ਨੇ।
ਤਾਂ ਦੋਸਤੋ, ਰਾਤ ਨੂੰ ਉਸ ਸੁੰਨਸਾਨ ਜਗ੍ਹਾ ਦੇ ਉੱਪਰ ਉਸ ਮੁਟਿਆਰ ਦੇ ਨਾਲ ਇਹਨਾਂ ਵੱਲੋਂ ਜ਼ਬਰਦਸਤੀ ਕੀਤੀ ਜਾਂਦੀ ਹੈ ਤੇ ਜ਼ਬਰਦਸਤੀ ਕਰਕੇ ਜਦੋਂ ਉਹ ਮੁਟਿਆਰ ਸਮਝ ਜਾਂਦੀ ਹੈਗੀ ਕਿ ਹੁਣ ਜਿਹੜੇ ਹਾਲਾਤ ਨੇ ਉਹ ਇਸ ਤਰ੍ਹਾਂ ਦੇ ਨੇ ਕਿ ਮੈਨੂੰ ਕੋਈ ਨਾ ਕੋਈ ਹੁਸ਼ਿਆਰੀ ਕਰਨੀ ਪੈਣੀ ਆ, ਤਾਂ ਉਹ ਕਹਿੰਦੀ ਹੈਗੀ ਕਿ ਤੁਸੀਂ ਹੁਣ ਮੈਨੂੰ ਅਗਵਾ ਤਾਂ ਕਰ ਹੀ ਲਿਆਗਾ, ਜੋ ਤੁਸੀਂ ਚਾਹੁੰਦੇ ਹੋ ਉਹ ਕਰਨਾ ਮੈਂ ਰੋਕ ਨਹੀਂ ਸਕਦੀ, ਪਰ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦਾ ਵਰਤਾਓ ਨਾ ਕਰੋ ਕਿ ਜਿਹੜਾ ਮਤਲਬ ਉਹ ਯਾਨੀ ਕਿ ਗਾਲਾਂ ਕੱਢਦੇ ਸੀਗੇ ਉਹਨੂੰ, ਮੰਦਾ ਚੰਗਾ ਵੀ ਬੋਲਦੇ ਸੀ। ਯਾਨੀ ਕਿ ਉਹਨੇ ਇੱਕ ਤਰ੍ਹਾਂ ਉਹਨਾਂ ਨੂੰ ਸਹਿਮਤੀ ਪ੍ਰਗਟ ਕਰਨ ਵਾਂਗੂ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਹੁਣ ਮੈਨੂੰ ਮਤਲਬ ਗਲਤ ਨਾ ਬੋਲੋ। ਤਾਂ ਉਹ ਦੂਸਰਾ ਦਿਨ ਜਦੋਂ ਚੜ੍ਹਦਾ, ਰਾਤ ਨੂੰ ਤਾਂ ਜੋ ਕੁਝ ਕਰਨਾ ਸੀ ਉਹਨਾਂ ਨੇ ਉਹ ਕੀਤਾ, ਤੇ ਉਹ ਦੂਸਰੇ ਦਿਨ ਉੱਥੋਂ ਅੱਖ ਬਚਾ ਕੇ ਦੌੜ ਜਾਂਦੀ ਹੈਗੀ ਤੇ ਉੱਥੋਂ ਦੌੜ ਕੇ ਉਹ ਉਸੇ ਕੋਠੀ ਦੇ ਵਿੱਚ ਨੌ ਫੇਸ ਦੇ ਵਿੱਚ ਬਾਰਾਂ ਸੌ ਸੰਤਾਲੀ ਨੰਬਰ ਕੋਠੀ ਦੇ ਵਿੱਚ ਉਹ ਪਹੁੰਚ ਜਾਂਦੀ ਹੈ ਤੇ ਉੱਥੇ ਜਾ ਕੇ ਆਪਣੇ ਸਾਥੀਆਂ ਦੇ ਨਾਲ ਜੇਮਜ ਤੇ ਫਲਿੱਪ ਉਹਨੂੰ ਲੈ ਕੇ ਅੱਠ ਫੇਸ ਮੋਹਾਲੀ ਵਿਖੇ ਦਰਖਾਸਤ ਦਿੰਦੇ ਨੇ ਜਾ ਕੇ ਤੇ ਦੱਸਦੇ ਨੇ ਪੁਲਿਸ ਨੂੰ ਕਿ ਇਸ ਤਰ੍ਹਾਂ ਕਰਕੇ ਸਾਡੇ ਨਾਲ ਜਿਹੜੀ ਘਟਨਾ ਵਾਪਰੀ ਹੈ। ਤਾਂ ਜਿਹੜੇ ਪੁਲਿਸ ਵਾਲੇ ਨੇਗੇ ਪਹਿਲਾਂ ਤਾਂ ਬਹੁਤ ਤਵੱਜੋ ਦਿੰਦੇ ਨੇ, ਪਰ ਜਦੋਂ ਉਹ ਦੱਸਦੀ ਆ ਕਿ ਲਾਲ ਬੱਤੀ ਵਾਲੀ ਜਿਪਸੀ ਦੇ ਵਿੱਚ ਬਿਠਾ ਕੇ ਲੈ ਕੇ ਆਏ ਸੀ ਤੇ ਦੋ ਪੁਲਿਸ ਵਾਲੇ ਸੀਗੇ, ਤਾਂ ਥੋੜੀ ਪੁਲਿਸ ਵਾਲਿਆਂ ਦੀ ਜਿਹੜੀ ਉਹਨਾਂ ਦੇ ਬਿਹੇਵੀਅਰ ਬਿਹੇਵੀਅਰ ਦੇ ਵਿੱਚ ਫਰਕ ਪੈ ਜਾਂਦਾ ਕਿ ਉਹਨਾਂ ਨੂੰ ਲੱਗਦਾ ਸ਼ਾਇਦ ਕੋਈ ਮਤਲਬ ਵੀ ਆਈ ਪੀ ਦਾ ਬੱਚਾ ਹੈਗਾ। ਤਾਂ ਉਸ ਤੋਂ ਬਾਅਦ ਦੋਸਤੋ ਉਹਦੀ ਅਗਲੇ ਦਿਨ ਜਿਹੜਾ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈਗਾ। ਤਾਂ ਇੱਕ ਅਜੀਤ ਅਖਬਾਰ ਦਾ ਬਲਜੀਤ ਬੱਲੀ, ਆਪਾਂ ਨੂੰ ਪਤਾ ਬਹੁਤ ਮਸ਼ਹੂਰ ਪੱਤਰਕਾਰ ਹੈ, ਸੀਨੀਅਰ ਪੱਤਰਕਾਰ ਹੈ, ਤੇ ਬਲਜੀਤ ਬੱਲੀ ਨੂੰ ਇੱਕ ਟੈਲੀਫੋਨ ਆਉਂਦਾ ਹੈ। ਉਹ ਆਪਣੇ ਦਫ਼ਤਰ ਦੇ ਵਿੱਚ ਬੈਠਾ ਹੁੰਦਾ ਹੈ ਤੇ ਉਹਨੂੰ ਕੋਈ ਟੈਲੀਫੋਨ ਤੇ ਦੱਸਦਾਗਾ ਕਿ ਬੱਲੀ ਸਾਹਿਬ, ਕੱਲ ਦੀ ਇੱਕ ਘਟਨਾ ਤੁਹਾਨੂੰ ਪਤਾ ਲੱਗਿਆ ਕਿ ਇੱਕ ਮੇਮ ਨੂੰ, ਅੰਗਰੇਜ਼ ਨੂੰ ਅਗਵਾ ਕੀਤਾ ਗਿਆਗਾ। ਤਾਂ ਬਲਜੀਤ ਬੱਲੀ ਦੇ ਕੰਨ ਖੜੇ ਹੋ ਜਾਂਦੇ ਨੇ। ਉਹ ਉਸੇ ਟਾਈਮ ਆਪਣਾ ਸਕੂਟਰ ਚੱਕਦਾ ਹੈ ਤੇ ਉਹ ਉਸੇ ਹੋਟਲ ਦੇ ਵਿੱਚ, ਜਿਹੜਾ ਅਰੋਮਾ ਹੋਟਲ ਹੈ, ਤੇ ਉਹ ਅਰੋਮਾ ਹੋਟਲ ਦੇ ਵਿੱਚ ਪਹੁੰਚਦਾ। ਅਰੋਮਾ ਹੋਟਲ ਦੇ ਵਿੱਚ ਜਾ ਕੇ ਉਹਨੂੰ ਪਤਾ ਲੱਗਦਾ ਹੈਗਾ ਕਿ ਰਾਤ ਇਸ ਤਰ੍ਹਾਂ ਕਰਕੇ ਇੱਥੇ ਬਹਿਸ ਵਿਸਾਈ ਹੋਈ ਆ, ਪਰ ਉਦੋਂ ਵੱਧ ਕੇ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ। ਤਾਂ ਦੋਸਤੋ ਉਹ ਪੂਰੀ ਜਿੰਨੀ ਵੀ ਜਾਣਕਾਰੀ ਇਕੱਠੀ ਕਰ ਸਕਦਾ ਸੀਗਾ, ਉਹਨੇ ਜਾਣਕਾਰੀ ਇਕੱਠੀ ਕਰਕੇ ਅਗਲੇ ਦਿਨ ਇਹ ਖਬਰ ਲਾ ਦਿੱਤੀ ਕਿ ਜਿਹੜਾ ਆਪਣੇ ਫਰਾਂਸ ਦੀ ਕੋਈ ਲੜਕੀ ਹੈਗੀ, ਬਾਈ ਸਾਲਾ ਲੜਕੀ ਜਿਹਦਾ ਨਾਮ ਸੀਗਾ ਕੇਤੀਆ, ਉਹਨੂੰ ਕੇਤੀਆ ਨੂੰ ਅਗਵਾ ਕੀਤਾ ਗਿਆਗਾ। ਤੇ ਦੋਸਤੋ ਇੰਨੀ ਖਬਰ ਦੇ ਨਾਲ ਪੰਜਾਬ ਦੇ ਵਿੱਚ ਤਰਥੱਲੀ ਮੱਚ ਜਾਂਦੀ ਹੈ ਤੇ ਦੌੜ ਭੱਜ ਸ਼ੁਰੂ ਹੁੰਦੀ ਹੈ। ਬੰਦਿਆਂ ਨੂੰ ਫੜਨ ਦੀ ਚਾਰਾਜੋਈ ਪੁਲਿਸ ਕਰਦੀ ਹੈ, ਲੇਕਿਨ ਉਹਨਾਂ ਦੇ ਹੱਥ ਪੱਲੇ ਅਜੇ ਕੁਝ ਨਹੀਂ ਪੈਂਦਾ। ਤਾਂ ਹੌਲੀ ਹੌਲੀ ਦੋਸਤੋ ਪਹਿਲਾਂ ਤਾਂ ਖਬਰਾਂ ਇਹੀ ਲੱਗ ਰਹੀਆਂ ਸੀਗੀਆਂ ਕਿ ਇੱਥੇ ਕਾਨੂੰਨ ਦਾ ਰਾਜ ਨਹੀਂ, ਜੰਗਲ ਦਾ ਰਾਜ ਹੈ, ਇਹ ਉਹ ਕਰਕੇ। ਪਰ ਸ਼ਾਮ ਤੱਕ ਜਿਹੜੀ ਲਾਲ ਬੱਤੀ ਵਾਲੀ ਜਿਪਸੀ ਦੀ ਉਹ ਗੱਲ ਖੁੱਲਦੀ ਖੁੱਲਦੀ ਇੰਨੀ ਗੱਲ ਖੁੱਲ ਜਾਂਦੀ ਆ ਕਿ ਇਹ ਜਿਹੜੀ ਜਿਪਸੀ ਆ, ਇਹ ਸੀਐਮ ਹਾਊਸ ਦੀ ਸਿਕਿਉਰਿਟੀ ਵਾਲੀ ਜਿਪਸੀ ਹੈ। ਤਾਂ ਦੋਸਤੋ, ਜਦੋਂ ਸੀਐਮ ਦੀ ਸਿਕਿਉਰਿਟੀ ਤੇ ਇਲਜ਼ਾਮ ਲੱਗਣੇ ਸ਼ੁਰੂ ਹੁੰਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਫੋਟੋਆਂ ਨੇ ਜਿਹੜੀਆਂ, ਜਦੋਂ ਗੁਰਕੀਰਤਨ ਸਿੰਘ ਜਿਹੜਾ ਕੋਟਲੀ ਨਾਂ ਦਾ ਇਹਨਾਂ ਦਾ ਪੋਤਾ ਸੀਗਾ, ਉਹਦਾ ਜਦੋਂ ਫੋਟੋ ਨੂੰ ਲੜਕੀ ਨੂੰ, ਕੇਤੀਆ ਨੂੰ ਦਿਖਾਈ ਜਾਂਦੀ ਹੈ ਤੇ ਉਹ ਮਿੰਟ ਦੇ ਵਿੱਚ ਪਹਿਚਾਣ ਜਾਂਦੀ ਹੈ ਕਿ ਹਾਂ, ਇਹੋ ਹੀ ਉਹਨਾਂ ਦਾ ਆਗੂ ਸੀਗਾ। ਤਾਂ ਦੋਸਤੋ, ਤਰਥੱਲੀ ਮੱਚ ਜਾਂਦੀ ਆ, ਰੌਲਾ ਪੈ ਜਾਂਦਾ ਪੰਜਾਬ ਤੇ ਦੇਸ਼ ਦੇ ਵਿੱਚ, ਕਿਉਂਕਿ ਫਰਾਂਸ ਦੀ ਲੜਕੀ ਸੀਗੀ, ਇਸ ਕਾਰਨ ਕਰਕੇ ਫਰਾਂਸ ਵੱਲੋਂ ਬਹੁਤ ਹੀ ਜ਼ਬਰਦਸਤ ਇਹਦਾ ਰਿਐਕਸ਼ਨ ਦਿੱਤਾ ਜਾਂਦਾ ਹੈ। ਉਹਨਾਂ ਦਾ ਜਿਹੜਾ ਉਹ ਆਪਣਾ ਰਾਜਦੂਤ ਹੈਗਾ ਫਰਾਂਸ ਦਾ, ਉਹ ਉਸੇ ਸਮੇਂ ਗ੍ਰਹਿ ਮੰਤਰਾਲੇ ਦੇ ਨਾਲ ਸੰਪਰਕ ਕਰਦਾ ਹੈਗਾ ਤੇ ਗ੍ਰਹਿ ਮੰਤਰਾਲੇ ਨੂੰ ਜਦੋਂ ਉਹ ਕਹਿੰਦਾ ਹੈਗਾ ਕਿ ਫਰਾਂਸ ਦੇ ਵਿੱਚ ਸਾਡੇ ਇਹਦਾ ਬਹੁਤ ਜ਼ਬਰਦਸਤ ਵਿਰੋਧ ਹੋ ਰਿਹਾ ਹੈਗਾ ਔਰ ਸਰਕਾਰ ਹੈ ਜਿਹੜੀ ਉਹ ਬਹੁਤ ਨਾਰਾਜ਼ ਹੈ, ਐਕਸ਼ਨ ਦੇ ਵਿੱਚ ਹੈ, ਤਾਂ ਉਸੇ ਸਮੇਂ ਪ੍ਰਧਾਨ ਮੰਤਰੀ ਨਰਸਿਮਹਾ ਰਾਓ, ਪੀਵੀ ਨਰਸਿਮਹਾ ਰਾਓ ਸੀਗੇ ਉਦੋਂ ਪ੍ਰਧਾਨ ਮੰਤਰੀ, ਉਹਨਾਂ ਵੱਲੋਂ ਗ੍ਰਹਿ ਮੰਤਰੀ ਸ਼ੰਕਰ ਰਾਓ ਚੌਹਾਨ ਨੂੰ ਸੱਦਿਆ ਜਾਂਦਾ ਤੇ ਉਸੇ ਸਮੇਂ ਉਹਨੂੰ ਹੁਕਮ ਦਿੱਤਾ ਜਾਂਦਾ ਹੈਗਾ ਕਿ ਜਲਦੀ ਤੋਂ ਜਲਦੀ ਸੀਐਮ ਮੁੱਖ ਮੰਤਰੀ ਬੇਅੰਤ ਸਿੰਘ ਤੇ ਨਾਲ ਉਹਦੇ ਕੇਪੀਐਸ ਗਿੱਲ ਡੀਜੀਪੀ ਨੂੰ ਫੌਰਨ ਤਲਬ ਕੀਤਾ ਜਾਵੇ। ਤੇ ਉਹਨਾਂ ਨੂੰ ਤਲਬ ਕੀਤਾ ਜਾਂਦਾ ਦੋਸਤੋ, ਦਿੱਲੀ ਬੁਲਾ ਲਿਆ ਜਾਂਦਾਗਾ ਤੇ ਬੇਅੰਤ ਸਿੰਘ ਨੂੰ ਪ੍ਰਧਾਨ ਮੰਤਰੀ ਵੱਲੋਂ ਸਿੱਧੇ ਹੁਕਮ ਦਿੱਤੇ ਜਾਂਦੇ ਨੇ ਕਿ ਕੋਈ ਵੀ ਤੁਹਾਡਾ, ਚਾਹੇ ਉਹ ਰਿਸ਼ਤੇਦਾਰ ਜਾਂ ਪੋਤਾ ਕੋਈ ਵੀ ਆ, ਲੇਕਿਨ ਇਮੀਡੀਏਟਲੀ ਕਾਰਵਾਈ ਹੋਣੀ ਚਾਹੀਦੀ ਹੈ, ਦੁਨੀਆ ਦੇ ਵਿੱਚ ਇਹਦਾ ਰੌਲਾ ਪੈ ਚੁੱਕਿਆਗਾ। ਤਾਂ ਦੋਸਤੋ, ਇਸੇ ਦੌਰਾਨ ਕੇਤੀਆ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਉਹਦੇ ਮਸਟੰਡੇ ਦੋਸਤਾਂ ਵੱਲੋਂ ਕਿ ਤੂੰ ਭਾਰਤ ਛੱਡ ਕੇ ਫੌਰਨ ਇੱਥੋਂ ਚਲੀ ਜਾ ਤੇ ਨਹੀਂ ਤੇਰੀ ਜਾਨ ਦਾ ਵੀ ਨੁਕਸਾਨ ਹੋ ਸਕਦਾ। ਉਹਨਾਂ ਉਹਦੇ ਜਿਹੜੇ ਸਾਥੀ ਦੋਸਤ ਅੰਗਰੇਜ਼ ਸੀਗੇ, ਉਹਨਾਂ ਨੂੰ ਵੀ ਧਮਕਾਇਆ ਜਾਂਦਾ ਕਿ ਜਾਂ ਤਾਂ ਦੇਸ਼ ਛੱਡ ਜਾਓ ਤੇ ਜਾਂ ਫਿਰ ਤੁਹਾਡਾ ਕੁਝ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ। ਤਾਂ ਦੋਸਤੋ, ਉਧਰੋਂ ਫਿਰ ਅਗਲੇ ਦਿਨ ਕੇਪੀਐਸ ਗਿੱਲ ਸਾਹਮਣੇ ਆਉਂਦੇ ਨੇ ਤੇ ਕੇਪੀਐਸ ਗਿੱਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਲੀਅਰ ਕਰ ਦਿੱਤਾ ਜਾਂਦਾ ਕਿ ਇਹਨਾਂ ਦਾ ਜਿਹੜਾ ਆਗੂ ਸੀ ਉਹ ਗੁਰਕੀਰਤਨ ਸਿੰਘ ਕੋਟਲੀ, ਜਿਹੜਾ ਕਿ ਮੁੱਖ ਮੰਤਰੀ ਦਾ ਪੋਤਾ ਹੈ, ਉਹਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਤੇ ਦੋਸਤੋ, ਜਿਹੜਾ ਗੁਰਕੀਰਤਨ ਸਿੰਘ ਕੋਟਲੀ ਸੀਗਾ, ਉਹ ਜਦੋਂ ਅੰਡਰਗਰਾਉਂਡ ਹੋ ਕੇ ਮਲੇਰਕੋਟਲਾ ਸਾਈਡ, ਖੰਨਾ ਸਾਈਡ ਇਧਰ ਉਹ ਲੁਕ ਜਾਂਦਾ ਹੈਗਾ ਆ ਕੇ। ਪਰ ਜਦੋਂ ਪ੍ਰੈਸ਼ਰ ਵੱਧ ਜਾਂਦਾ ਹੈਗਾ ਦੋਸਤੋ, ਤਾਂ ਅੱਠ ਸਤੰਬਰ ਉੱਨੀ ਸੌ ਚੁਰਾਨਵੇਂ ਨੂੰ ਗੁਰਕੀਰਤਨ ਸਿੰਘ ਕੋਟਲੀ ਆਪਣਾ ਆਤਮ ਸਮਰਪਣ ਪੁਲਿਸ ਦੇ ਅੱਗੇ ਕਰ ਦਿੰਦਾ ਹੈਗਾ ਤੇ ਉਹਦੇ ਵਿੱਚ ਮੁੱਖ ਦੋਸ਼ੀ ਗੁਰਕੀਰਤਨ ਸਿੰਘ ਕੋਟਲੀ, ਦੂਜੇ ਮਨਜਿੰਦਰ ਸਿੰਘ, ਕੁਲਦੀਪ ਸਿੰਘ, ਇੰਦਰਜੀਤ ਸਿੰਘ, ਅਸ਼ਵਨੀ ਕੁਮਾਰ, ਇਹ ਪੰਜ ਜਾਣੇ ਤੇ ਦੋ ਗਨਮੈਨ ਸੁਖਵਿੰਦਰ ਸਿੰਘ ਤੇ ਜਸਵੀਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਦੋਸਤੋ, ਇਹ ਇੱਕ ਐਸਾ ਕਾਂਡ ਸੀਗਾ ਜਿਹੜਾ ਕੇਤੀਆ ਕਾਂਡ ਦੇ ਨਾਲ ਮਸ਼ਹੂਰ ਹੋਇਆ, ਜਿਹੜੇ ਉਸ ਸਮੇਂ ਜਿਵੇਂ ਸਾਡੀ ਏਜ ਦੇ ਵਿੱਚ ਅਸੀਂ ਉਦੋਂ ਸਰਗਰਮ ਸੀਗੇ, ਨੌਜਵਾਨ ਸੀਗੇ, ਉਹਨਾਂ ਸਾਰੇ ਲੋਕਾਂ ਨੂੰ ਪਤਾ ਹੈਗਾ ਕਿ ਇਹ ਜਿਹੜਾ ਕੇਤੀਆ ਕਾਂਡ ਸੀਗਾ ਇਹ ਕਿੰਨਾ ਮਸ਼ਹੂਰ ਹੋਇਆ। ਬੇਅੰਤ ਸਿੰਘ ਦੇ ਉੱਪਰ ਪਹਿਲਾਂ ਹੀ ਬਹੁਤ ਵੱਡੇ ਇਲਜ਼ਾਮ ਜਿਹੜੇ ਨੇ ਉਹ ਲੱਗ ਰਹੇ ਸੀਗੇ, ਕਿਉਂਕਿ ਉਹਨਾਂ ਨੇ ਨੌਜਵਾਨੀ ਦਾ ਜਿਹੜਾ ਘਾਣ, ਸਿੱਖੀ ਦਾ ਘਾਣ ਹੀ ਇੰਨਾ ਕੀਤਾ ਸੀਗਾ, ਜਿਸ ਕਾਰਨ ਕਰਕੇ ਉਹਨਾਂ ਨੂੰ ਪਹਿਲਾਂ ਹੀ ਬਹੁਤ ਜ਼ਿਆਦਾ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਬੇਅੰਤ ਨੂੰ ਤਖੱਲਸ ਮਿਲ ਚੁੱਕਿਆ ਸੀਗਾ ਬੁੱਚੜ ਬੇਅੰਤ ਮੁੱਖ ਮੰਤਰੀ। ਤਾਂ ਦੋਸਤੋ, ਨਾਲ ਉਹਦੇ ਫਿਰ ਇੱਕ ਇਹ ਕਾਰਨਾਮਾ ਕੇਤੀਆ ਕਤਲ, ਆਪਣੇ ਕੇਤੀਆ ਕਾਂਡ ਵਾਲਾ ਜਿਹੜਾ, ਇਹ ਵੀ ਜੁੜ ਜਾਂਦਾ ਹੈ। ਤਾਂ ਦੋਸਤੋ, ਇਹਦੇ ਵਿੱਚ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਪਹਿਲਾਂ ਤਾਂ ਜਿਹੜਾ ਬੁੱਚੜ ਬੇਅੰਤ ਕਰਕੇ ਪੰਜਾਬ ਦੇ ਵਿੱਚ ਹੀ ਜਾਣਿਆ ਜਾਂਦਾ ਸੀਗਾ, ਲੇਕਿਨ ਉਸ ਤੋਂ ਬਾਅਦ ਫਿਰ ਹਿੰਦੁਸਤਾਨ ਦੇ ਵਿੱਚ ਤੇ ਬਾਅਦ ਦੇ ਵਿੱਚ ਦੁਨੀਆ ਦੇ ਵਿੱਚ ਇਹਨਾਂ ਦੀ ਥੂ ਥੂ ਇੰਨੀ ਹੋਈ ਜਿਹੜੀ ਅੱਜ ਤੱਕ ਜਾਰੀ ਆ। ਜਦੋਂ ਤੁਸੀਂ ਬੇਅੰਤ ਦਾ ਨਾਮ ਲੈਂਦੇ ਹੋ, ਜੇ ਕਿਤੇ ਤੁਸੀਂ ਭੁਲੇਖੇ ਨਾਲ ਬੇਅੰਤ ਸਿੰਘ ਕਹਿ ਦੇਵੋ, ਤਾਂ ਦੁਨੀਆ ਦੇ ਵਿੱਚੋਂ ਟੈਲੀਫੋਨ ਤੇ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਇਸ ਬੁੱਚੜ ਨੂੰ ਤੁਸੀਂ ਸਿੰਘ ਕਿਉਂ ਕਿਹਾਗਾ। ਕਿਉਂਕਿ ਤੁਹਾਨੂੰ ਪਤਾ ਦੋਸਤੋ, ਹਜ਼ਾਰਾਂ ਨੌਜਵਾਨ ਜਿਹੜੇ ਅਣਪਛਾਤੇ ਕਹਿ ਕੇ ਕਤਲ ਕਰ ਕਰਕੇ ਇਹਨਾਂ ਨੇ ਸਿੱਟੇ ਸੀਗੇ। ਜਸਵੰਤ ਸਿੰਘ ਖਾਲੜਾ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਗਈ ਸੀ, ਜਿਹੜੀ ਕਿ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੀ ਸੀ, ਜਿੱਥੋਂ ਅਣਪਛਾਤੀਆਂ ਲਾਸ਼ਾਂ ਪੱਚੀ ਹਜ਼ਾਰ ਦੇ ਕਰੀਬ ਆਇਡੈਂਟੀਫਾਈ ਕੀਤੀਆਂ ਸੀਗੀਆਂ। ਲੇਕਿਨ ਬਦਕਿਸਮਤੀ ਦੇ ਨਾਲ ਬੁੱਚੜੇ ਦੇ ਸਾਥੀ ਕੇਪੀਐਸ ਗਿੱਲ ਵੱਲੋਂ, ਜਿਹੜਾ ਕਿ ਉਦੋਂ ਡੀਐਸ ਡੀਜੀਪੀ ਸੀਗਾ, ਉਹਦੇ ਵੱਲੋਂ ਜਸਵੰਤ ਸਿੰਘ ਖਾਲੜਾ ਨੂੰ ਵੀ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਹਨੂੰ ਮਾਰ ਕੇ ਟੋਟੇ ਕਰਕੇ ਉਹਦੀ ਲਾਸ਼ ਦੇ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਜਾਂਦਾ, ਜਿਹੜਾ ਕਿ ਅੱਜ ਤੱਕ ਵੀ ਉਹਨਾਂ ਦਾ ਮੁੜ ਕੇ ਕੋਈ ਸੂਹ ਨਹੀਂ ਮਿਲੀ, ਕਿਉਂਕਿ ਉਹ ਉਹ ਸਮਾਂ ਹੀ ਐਸਾ ਸੀਗਾ, ਉਸ ਸਮੇਂ ਦੇ ਵਿੱਚ ਉਹ ਸਾਰਾ ਕੁਝ ਦਫਨ ਹੋ ਕੇ ਰਹਿ ਗਿਆ। ਪਰ ਦੋਸਤੋ, ਇਹਨਾਂ ਦਾ ਜਿਹੜਾ ਅੰਤ ਸੀਗਾ, ਜਿਵੇਂ ਅਜੀਤ ਸਿੰਘ ਸੰਧੂ ਉਸ ਸਮੇਂ ਦਾ ਐਸਐਸਪੀ ਸੀ, ਜਿਨ੍ਹਾਂ ਨੇ ਇਹਨਾਂ ਘਟਨਾਵਾਂ ਨੂੰ ਜਿਹੜਾ ਅੰਜਾਮ ਦਿੱਤਾ ਸੀਗਾ, ਜਿਵੇਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜੀਆਂ ਹੋਈਆਂ ਸੀ। ਉਹ ਐਸਐਸਪੀ ਅਜੀਤ ਸਿੰਘ ਸੰਧੂ ਦੇ ਮੌਕੇ ਦੀਆਂ ਗੱਲਾਂ ਨੇ। ਤਾਂ ਅਜੀਤ ਸਿੰਘ ਸੰਧੂ ਦਾ ਅੰਤ ਵੀ ਤੁਹਾਨੂੰ ਪਤਾ ਕਿ ਕਿੰਨਾ ਮਾੜਾ ਹੋਇਆ। ਉਹਦੀ ਮੌਤ ਰੇਲ ਗੱਡੀ ਦੇ ਥੱਲੇ, ਉਹਨੇ ਫਿਰ ਆਪਣੇ ਆਪ ਨੂੰ ਉੱਥੇ ਰੇਲ ਗੱਡੀ ਦੇ ਥੱਲੇ ਆ ਕੇ ਆਤਮ ਹੱਤਿਆ ਕਰ ਲਈ ਸੀ, ਜਿਹੜੀ ਕਿ ਅਜੇ ਤੱਕ ਵੀ ਜਸਟੀਫਾਈ ਨਹੀਂ ਹੋ ਚੁੱਕੀ ਕਿ ਉਹ ਕਿਸੇ ਨੇ ਉੱਥੇ ਮਾਰ ਕੇ ਸੁੱਟਿਆ। ਕੋਈ ਕਹਿੰਦਾ ਸੀ ਉਹਨੂੰ ਮਾਰ ਕੇ ਸੁੱਟਿਆ, ਕੋਈ ਕਹਿੰਦਾ ਸੀ ਆਤਮ ਹੱਤਿਆ ਕੀਤੀ ਹੈ, ਤੇ ਕੋਈ ਕਹਿੰਦਾ ਸੀਗਾ ਉਹ ਦੌੜ ਗਿਆ, ਕਿਸੇ ਨੂੰ ਹੋਰ ਉੱਥੇ ਇਹਨਾਂ ਨੇ ਡੈੱਡ ਬੋਡੀ ਰੱਖ ਦਿੱਤੀ। ਉਹ ਵਿੱਚੇ ਹੀ ਗੱਲ ਸੀ ਜਿਹੜੀ, ਲੇਕਿਨ ਇੱਕ ਗੱਲ ਖੁੱਲ੍ਹ ਕੇ ਸਾਹਮਣੇ ਆ ਗਈ ਸੀ ਕਿ ਉਹਦੀ ਔਲਾਦ ਵੱਲੋਂ, ਜਿਹੜਾ ਉਹਦਾ ਇਕਲੌਤਾ ਪੁੱਤਰ ਸੀਗਾ, ਉਹਦੇ ਵੱਲੋਂ ਜਦੋਂ ਉਹਨੂੰ ਇੱਕ ਉਹਦੀ ਸਾਥੀ ਕੁੜੀ ਪੀ ਐਚ ਡੀ ਕਰ ਰਹੀ ਹੁੰਦੀ ਆ, ਬਾਹਰੋਂ ਆ ਕੇ ਆਪਣੇ ਜਿਹੜੇ ਆਪਣੇ ਬੰਦੀ ਸਿੰਘ ਨੇ ਉਹਨਾਂ ਬਾਰੇ ਉਹ ਜੇਲ੍ਹਾਂ ਦੇ ਵਿੱਚੋਂ ਰਿਪੋਰਟ ਤਿਆਰ ਕਰ ਰਹੀ ਹੁੰਦੀ ਆ, ਤੇ ਉਹ ਅਜੀਤ ਸਿੰਘ ਸੰਧੂ ਦੇ ਪੁੱਤਰ ਦੇ ਨਾਲ ਉਹਦੀ ਦੋਸਤੀ ਹੋ ਜਾਂਦੀ ਆ। ਜਦੋਂ ਉਹ ਘਰੇ ਬੁਲਾ ਲੈਂਦਾ ਉਹਨੂੰ, ਤੇ ਘਰੇ ਉਹ ਅਜੀਤ ਸਿੰਘ ਸੰਧੂ ਦੀ ਫੋਟੋ ਦੇਖਦੀ ਆ, ਉੱਠ ਕੇ ਡਰਾਇੰਗ ਰੂਮ ਦੇ ਵਿੱਚੋਂ ਬਾਹਰ ਆ ਜਾਂਦੀ ਹੈ। ਤਾਂ ਉਹ ਪੁੱਛਦਾ ਵੀ ਕੀ ਕਾਰਨ ਹੈ, ਤੂੰ ਕਿਉਂ ਉੱਠ ਕੇ ਆਈ? ਤਾਂ ਉਹਨੇ ਦੱਸਿਆ ਕਿ ਤੇਰੇ ਘਰੇ ਆਹ ਬੁੱਚੜ ਜਿਹੜੇ ਅਜੀਤ ਸਿੰਘ ਸੰਧੂ ਦੀ ਫੋਟੋ ਲੱਗੀ ਹੋਈ ਆ, ਇਹ ਕਿਉਂ ਲਾਈ ਆ? ਤਾਂ ਉਹਨੇ ਕਿਹਾ ਇਹ ਮੇਰਾ ਡੈਡੀ ਆ। ਤੇ ਉਹ ਫਿਰ ਗੁੱਸੇ ਹੋ ਕੇ ਚਲੀ ਜਾਂਦੀ ਆ। ਤਾਂ ਉਹ ਮੁੰਡਾ ਜਦੋਂ ਆ ਕੇ ਆਪਦੇ ਡੈਡੀ ਨੂੰ ਕਹਿੰਦਾਗਾ ਕਿ ਤੁਸੀਂ ਆਹ ਕੀ ਕੀਤਾ, ਕਿਉਂ ਮੁੰਡੇ ਮਾਰੇ? ਤਾਂ ਅਜੀਤ ਸਿੰਘ ਸੰਧੂ ਉਹਨੂੰ ਕਹਿੰਦਾਗਾ ਕਿ ਇਹ ਪੁੱਤਰਾ ਤੁਹਾਡੀ ਖਾਤਰੀ ਅਸੀਂ ਜੋ ਵੀ ਕੀਤਾਗਾ, ਜੋ ਜਾਇਦਾਦਾਂ ਬਣਾਈਆਂ, ਜੋ ਵੀ ਕਰਿਆ, ਇਹ ਤੁਹਾਡੀ ਖਾਤਰੀ ਕੀਤਾ। ਤਾਂ ਉਹਦੇ ਇਕਲੌਤੇ ਪੁੱਤਰ ਵੱਲੋਂ ਇਹ ਕਿਹਾ ਜਾਂਦਾਗਾ ਕਿ ਮੈਂ ਤੈਨੂੰ ਕਦੋਂ ਕਿਹਾ ਸੀਗਾ ਤੂੰ ਲੋਕਾਂ ਦੀਆਂ ਮੁੰਡਿਆਂ ਦੀਆਂ ਲਾਸ਼ਾਂ ਦੇ ਉੱਪਰ ਸਾਡੇ ਲਈ ਤੂੰ ਮਤਲਬ ਬਿਜ਼ਨਸ ਖੜੇ ਕਰੇ ਜਾਂ ਪੈਸੇ ਕਮਾਵੇਂ ਜਾਂ ਸਾਨੂੰ ਰੋਟੀ ਖਵਾਵੇਂ ਜਾਂ ਸਾਡੀ ਵਿੱਦਿਆ ਪੜ੍ਹਾਈ ਕਰਾਵੇਂ? ਮੈਂ ਤੈਨੂੰ ਕਦੋਂ ਕਿਹਾ ਸੀਗਾ ਕਿ ਤੂੰ ਲੋਕਾਂ ਦੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਪਰ ਸਾਡੀ ਮਤਲਬ ਪਰਵਰਿਸ਼ ਕਰੇ? ਉਸ ਗੱਲ ਦਾ ਉਹਦੇ ਉੱਤੇ ਇੰਨਾ ਅਸਰ ਹੁੰਦਾ ਹੈਗਾ, ਮੁੰਡਾ ਤਾਂ ਘਰ ਛੱਡ ਕੇ ਚਲਿਆ ਜਾਂਦਾ, ਪਰ ਕਹਿੰਦੇ ਨੇਗੇ ਕਿ ਫਿਰ ਉਹਨੇ ਇਸੇ ਕਾਰਨ ਕਰਕੇ ਹੀ ਫਿਰ ਜਿਹੜੀ ਆਤਮ ਹੱਤਿਆ ਕਰ ਲਈ ਸੀ। ਸੋ ਦੋਸਤੋ, ਜਿਹੜਾ ਇਹ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਅੰਤ ਬੁਰੇ ਦਾ ਬੁਰਾ ਹੀ ਹੁੰਦਾ ਹੁੰਦਾ। ਸੋ ਇਹ ਜਿਹੜੀ ਅੱਜ ਦੀ ਤੁਹਾਨੂੰ ਘਟਨਾ ਸੁਣਾਈ ਹੈ, ਇਹ ਕਿਸ ਤਰ੍ਹਾਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਣਾ, ਕਿਉਂਕਿ ਦੋਸਤੋ ਗੱਲ ਇਹ ਪੁਰਾਣੀ ਹੈ। ਸਾਡੇ ਸਮੇਂ ਦੇ ਵਿੱਚ ਤਾਂ ਪਤਾ ਸਾਰਿਆਂ ਨੂੰ ਜਿਹੜੇ ਮਤਲਬ ਉਸ ਸਮੇਂ ਲੋਕ ਸੀਗੇ, ਪਰ ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾਗਾ ਕਿ ਉਹ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦਾ ਘਾਣ ਕੀਤਾ, ਉਹਨਾਂ ਦੀ ਗਾਹਾਂ ਔਲਾਦ ਵੱਲੋਂ ਕੀ ਕੁਝ ਕੀਤਾ ਗਿਆ ਸੀ। ਪਰ ਬਦਕਿਸਮਤੀ ਨਾਲ ਅਸੀਂ ਇਹਨੂੰ ਬਦਕਿਸਮਤੀ ਹੀ ਕਹਾਂਗੇ ਪੰਜਾਬ ਦੀ ਕਿ ਸਾਡੇ ਲੋਕਾਂ ਵੱਲੋਂ ਉਹਨਾਂ ਨੂੰ ਦੁਬਾਰਾ ਬਾਰ-ਬਾਰ ਪੰਜਾਬ ਦੇ ਵਿੱਚ ਫਿਰ ਜਿਤਾਇਆ ਵੀ ਗਿਆ, ਐਮਐਲਏ ਤੇ ਐਮਪੀ ਵੀ ਬਣਾਏ ਗਏ, ਜਿਹੜੀ ਕਿ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਲੋਕ ਬਹੁਤ ਜਲਦੀ ਗੱਲਾਂ ਭੁੱਲ ਜਾਂਦੇ ਨੇ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਪੰਜਾਬੀ ਤੱਕ ਇਹ ਜਿਹੜੀ ਵੀਡੀਓ ਹੈ ਇਹ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।